ਗੁਰਦਾਸਪੁਰ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਬੋਪਾਰਾਏ ਵਿੱਚ ਰਣਧੀਰ ਸਿੰਘ, ਜੋ ਕਿ ਅਪਾਹਜ ਹੈ, ਆਪਣੀ ਵੀਲ ਚੇਅਰ ਤੇ ਦਵਾਈ ਲੈਣ ਮੈਡੀਕਲ ਸਟੋਰ ਤੇ ਜਾ ਰਿਹਾ ਸੀ ਤਾਂ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਰਕੇ ਮੌਕੇ ਤੇ ਡਿੱਗ ਪਿਆ ਤੇ ਵੀਲ ਚੇਅਰ ਟੁੱਟ ਗਈ। ਉਹਨਾਂ ਦੱਸਿਆ ਕਿ ਉਹ ਬੇਹੋਸ਼ ਹੋ ਗਿਆ ਸੀ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਮੈਨੂੰ ਚੁੱਕਣ ਦੀ ਬਜਾਏ ਜਾਂ ਫਿਰ ਹਸਪਤਾਲ ਲੈ ਕੇ ਜਾਣ ਦੀ ਬਜਾਏ ਫਰਾਰ ਹੋ ਗਿਆ। ਬਹਰਹਾਲ ਆਸ-ਪਾਸ ਦੇ ਲੋਕਾਂ ਨੇ ਮੋਟਰਸਾਈਕਲ ਸਵਾਰ ਦੀ ਫੋਟੋ ਖਿੱਚ ਲਈ ਤੇ ਉਹਨਾਂ ਨੇ ਹੀ ਉਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ।
ਸਮੱਸਿਆ ਉਹ ਵੀ ਮਗਰੋਂ ਆਣ ਕੇ ਮੋਟਰਸਾਈਕਲ, ਮੇਰੇ ਕੋਲ ਹੈਂਡੀਕੈਪ ਆ, ਮੈਂ ਅੱਗੇ 100% ਮੋਟਰਸਾਈਕਲ ਤੇ ਮੇਰੇ ਮੇਰੇ ਆਉਂਦਾ ਦਵਾਈ ਲੈ ਕੇ, ਸਭ ਉੱਥੇ ਬਦਲ ਗਿਆ, ਘੜੀ ਵੀ ਉੱਥੇ ਡਿੱਗ ਪਈ, ਉਹਦੇ ਪੈਸੇ ਵਿੱਚ ਡਿੱਗ ਪਏ। ਇਹ ਮੈਨੂੰ ਗੱਡੀ ਦੇ ਲੱਦ ਕੇ ਲੈ ਗਿਆ।
ਕਿੰਨੇ ਕੁ ਵਜੇ ਦੀ ਗੱਲ ਆ?
6:30 ਵਜੇ ਦੀ ਗੱਲ।
ਕਿੱਦਣ ਦੀ ਘਟਨਾ ਹੈ?
ਹੈਂ?
ਕਿੱਦਣ ਦੀ ਗੱਲ ਆ?
ਕੱਲ੍ਹ ਦੀ।
ਕਿੱਥੇ ਜਾ ਰਹੇ ਸੀ?
ਹੈਂ?
ਕਿੱਥੋਂ ਜਾ ਰਹੇ, ਕਿੱਥੇ ਜਾ ਰਹੇ?
ਮੈਂ ਭਿਖਾਰੀ ਵਾਲਾ ਦਵਾਈ ਲੈ ਕੇ ਆਉਣ ਡਿਆ ਆਪਣੇ ਪਿੰਡ ਨੂੰ।
ਐਕਸੀਡੈਂਟ ਕਿੱਥੇ ਕੁ ਹੋਇਆ?
ਤੇ ਜਿਹੜਾ ਬਰਗਰਾਂ ਸੜਕ ਜਾਂਦੇ ਉਹ ਥੋੜ੍ਹਾ ਜਿਹਾ ਉਰੇ।
ਕਿਸ ਚੀਜ਼ ਨਾਲ ਹੋਇਆ ਇਹ?
ਮੋਟਰਸਾਈਕਲ ਮਾਰਿਆ ਉਹਨੇ ਮਗਰੋਂ।
ਪਤਾ ਲੱਗਿਆ ਕੌਣ ਨੇ ਮੋਟਰਸਾਈਕਲ ਸਵਾਰ?
ਆਹ ਮੁੰਡੇ ਉੱਥੇ ਜਿਹੜੇ ਆਏ ਨਾ, ਉਹਨਾਂ ਫੋਟੋ ਫਾਟੋ ਲਾ ਲਈ, ਕੋਈ ਜਣਾ ਗਿਆ ਉਹਦੀ ਫੋਟੋ ਫਾਟੋ ਲਾ ਲਈ ਉਹਨਾਂ।
ਲੱਗਾ ਮੋਟਰਸਾਈਕਲ ਦਾ ਪਤਾ ਹਾਲੇ?
ਨਹੀਂ ਅਜੇ ਮੈਂ ਤੇ ਇੱਥੇ ਹਾਂ, ਤੁਹਾਨੂੰ ਪਤਾ ਰਾਤ ਦਾ ਬੰਦਾ ਲਗਾ ਮੈਂ ਕਿੱਥੋਂ ਪਤਾ।
ਕੋਈ ਕੰਪਲੇਨ ਲਿਖਾਈ ਪੁਲਿਸ ਨੂੰ?
ਪਤਾ ਨਹੀਂ ਲਿਖਾਈ ਹੋਈ ਮੈਂ ਆਹ ਦਿੱਤੀ ਆ, ਲਿਖਾਈ ਆ, ਮੈਂ ਸਰਪੰਚ ਨੇ ਕਿਹਾ ਮੈਂ ਲਿਖਾ ਦਿੱਤੀ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਪੁਲਿਸ ਕੋਲ?
ਦੇਖੋ, ਮੈਂ ਹੁਣ ਤੁਹਾਡੇ ਸਾਹਮਣੇ, ਮੈਂ ਤੇ ਮਰਨ ਡਾਕਟਰ ਲਾਗੇ ਆਏ ਸੀਗੇ, ਇਹ ਲੱਤਾਂ ਠੀਕ ਨਹੀਂ ਹੋਈਆਂ, ਐਕਸਰੇ ਉਕਸਰੇ ਕਰ ਲਿਆ ਉਹਨਾਂ, ਇਲਾਜ ਲੂਜ ਕਰਾਉਣਾ ਫਿਰ ਕੋਈ ਗੱਲ ਨਹੀਂ।
ਦੋਸ਼ੀਆਂ ਖਿਲਾਫ ਕੀ ਮੰਗ ਕਰਦੇ ਹੋ?
ਹਾਂਜੀ, ਹਾਂ, ਸਾਫ ਸੀ ਤੇ।
ਤੇ ਮੇਰੇ ਡੈਡੀ ਜੀ ਦਾ ਕੱਲ੍ਹ ਐਕਸੀਡੈਂਟ ਹੋਇਆ ਜੇ। ਕੱਲ੍ਹ ਇਹ ਦਵਾਈ ਲੈ ਕੇ ਭਿਖਾੜੀ ਵੱਲ ਆਉਂਦੇ ਸੀ ਤੇ ਰਾਹ 'ਚ ਆਉਂਦਿਆਂ ਭੋਪੜ ਲੱਗਣ ਲੱਗ ਗਏ, ਉੱਥੇ ਮਗਰੋਂ ਕੋਈ ਮੋਟਰਸਾਈਕਲ ਮਾਰ ਗਿਆ। ਲਾਗੇ ਜਿਹੜੇ ਉੱਥੇ ਆਂਦੇ ਮੌਕੇ 'ਤੇ ਮੁੰਡੇ ਉਹਨਾਂ ਫੋਟੋ ਖਿੱਚੀ ਆ ਤੇ ਆਂਦੇ ਹੁਣ ਇਨਸਾਫ ਚਾਹੀਦਾ ਸਾਨੂੰ ਤੇ ਸਜ਼ਾ ਦਿੱਤੀ ਜਾਏ।
ਕਿੱਥੇ ਜਾ ਰਹੇ ਤੁਹਾਡੇ ਫਾਦਰ ਸਾਹਿਬ?
ਦਵਾਈ ਲੈ ਕੇ ਆਉਂਦੇ ਸੀ, ਉਹ ਹੈਂਡੀਕੈਪ ਆ।
ਦਵਾਈ ਲੈ ਕੇ ਵਾਪਸ ਆ ਰਹੇ ਤੇ ਐਕਸੀਡੈਂਟ ਕਿੱਥੇ ਕੁ ਹੋਇਆ?
ਹਾਂਜੀ ਹਾਂਜੀ। ਐਕਸੀਡੈਂਟ ਭੋਪੜ ਲੱਗਣ ਲਾਗੇ ਰਾਹ ਪੈਂਦਾ ਜੇ।
ਕਿਸ ਚੀਜ਼ ਨਾਲ ਹੋਇਆ ਜੀ?
ਮੋਟਰਸਾਈਕਲ ਨਾਲ ਹੋਇਆ ਜੇ। ਹਾਂਜੀ।
ਮੋਟਰਸਾਈਕਲ ਸਵਾਰਾਂ ਦਾ ਲੱਗਾ ਪਤਾ ਕੌਣ ਸੀ?
ਨਹੀਂ, ਅਜੇ ਤੱਕ ਨਹੀਂ ਪਤਾ। ਅਸੀਂ ਰਿਪੋਰਟ ਲਿਖਾਈ ਜੇ, ਪਰ ਅਜੇ ਤੱਕ ਨਹੀਂ ਪਤਾ ਲੱਗਾ।
ਉਹਨਾਂ ਦਾ ਕੋਈ ਨੰਬਰ ਵਗੈਰਾ ਤੁਸੀਂ ਕਹਿ ਰਹੇ ਆਇਆ ਮੈਂ ਨੰਬਰ ਪਤਾ ਲੱਗਾ ਮੋਟਰਸਾਈਕਲ ਦਾ?
ਹਾਂਜੀ। ਨੰਬਰ ਪਲਾ ਫੋਟੋ ਖਿੱਚੀ ਉਹ ਮੁੰਡਿਆਂ ਨੇ ਤੇ ਉਹ ਦਿੱਤੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਜੀ?
ਹਾਂਜੀ ਹਾਂਜੀ, ਕਰਾਈ ਜੇ।
ਕੀ ਹੁਣ ਪੁਲਿਸ ਦਾ ਕਹਿਣਾ ਵਾ ਇਸ ਸੰਬੰਧ?
ਆਂਦੇ ਕਾਰਵਾਈ ਕਰਾਂਗੇ, ਹੁਣ ਵੇਖੋ ਹੁਣ ਗਾੜੀ ਅੱਗੇ।
ਫਾਦਰ ਸਾਹਿਬ ਦੇ ਕਿੰਨੀ ਕੁ ਸੱਟ ਲੱਗੀ ਹੈ?
ਉਹਨਾਂ ਦਾ ਚੂਲਾ ਟੁੱਟ ਗਿਆ ਜੇ, ਪੱਟ ਪਾਟ ਗਿਆ ਜੇ ਤੇ ਆਹ ਰਗੜਾਂ ਲੱਗੀਆਂ ਮੂੰਹ 'ਤੇ ਤੇ ਬਾਕੀ ਹਿੱਲਿਆ ਨਹੀਂ।
ਪਹਿਲਾਂ ਪਹਿਲਾਂ ਵੀ ਹੈਂਡੀਕੈਪ ਸੀ?
ਪਹਿਲਾਂ ਹੈਂਡੀਕੈਪ ਉਹ ਗੋਡਿਆਂ ਤੋਂ।
ਕੰਮ ਕੁਮ ਕੀ ਕਰਦੇ ਤੁਸੀਂ? ਕੰਮ ਘਰ ਦੇ ਤੁਸੀਂ ਕੰਮ ਕਰਦੇ ਹੋ ਜਾਂ?
ਮੈਂ ਖੇਤੀਬਾੜੀ ਕਰਦੇ ਜੇ ਬਸ।
ਹੁਣ ਪੁਲਿਸ ਕੋਲ ਕੀ ਮੰਗ ਕਰਦੇ ਤੁਸੀਂ?
ਇਨਸਾਫ ਹੀ ਚਾਹੀਦਾ ਵਾ, ਜਾਂ ਫਿਰ ਪੇਸ਼ ਹੋਣ ਜਾਂ ਫਿਰ ਖਰਚਾ ਖੁਰਚਾ ਭਰਨ, ਕਾਨੂੰਨੀ ਕਾਰਵਾਈ ਕਰਨ। ਬਸ ਹੋਰ ਤੇ ਅਸੀਂ ਕੀ ਕਰਨਾ ਹੁਣ।